ਦੋਸਤੋ, ਸਤਿ ਸ਼੍ਰੀ ਅਕਾਲ ਜੀ। ਇੱਕ ਹੋਰ ਕਹਾਣੀ ਲੈ ਕੇ ਜੁੜਿਆ ਜੀ ਤੁਹਾਡੇ ਨਾਲ ਤੇ ਕਹਾਣੀ ਆ ਜੀ ਇੱਕ ਰਾਜੇ ਤੇ ਹਾਥੀ ਦੀ। ਤੁਹਾਨੂੰ ਬਹੁਤ ਚੰਗੀ ਸਿੱਖਿਆ ਇਸ ਕਹਾਣੀ ਤੋਂ ਵੀ ਮਿਲੂਗੀ, ਸੋ ਜਰੂਰ ਪੂਰੀ ਸੁਣਿਓ। ਇੱਕ ਹਾਥੀ ਨੂੰ ਬਹੁਤ ਪਿਆਰ ਕਰਦਾ ਸੀ ਉਹਦਾ ਰਾਜਾ, ਤੇ ਪਿਆਰ ਕਰਨ ਦਾ ਕਾਰਨ ਇਹ ਕਹਿ ਲਓ ਵੀ ਜਿੰਨੇ ਵੀ ਯੁੱਧ ਹੋਏ ਸੀ, ਤਕਰੀਬਨ ਹਰ ਯੁੱਧ ਦੇ ਵਿੱਚ ਉਸ ਹਾਥੀ ਨੇ ਰਾਜੇ ਦਾ ਸਾਥ ਦਿੱਤਾ ਸੀ ਤੇ ਰਾਜੇ ਨੂੰ ਯੁੱਧ ਜਿਤਵਾਏ ਸੀ। ਕਹਿ ਲਓ ਵੀ ਨੱਬੇ ਪਰਸੈਂਟ ਯੁੱਧ ਜਿਹੜੇ ਰਾਜੇ ਨੇ ਉਸ ਹਾਥੀ ਦੇ ਸਿਰ ਤੇ ਜਿੱਤੇ ਸੀਗੇ। ਹੌਲੀ ਹੌਲੀ ਸਮਾਂ ਬੀਤਦਾ ਗਿਆ, ਸਮੇਂ ਦੇ ਨਾਲ ਨਾਲ ਹਾਥੀ ਦੀ ਉਮਰ ਵੱਧਦੀ ਗਈ ਤੇ ਰਾਜੇ ਦੀ ਵੀ ਉਮਰ ਵੱਧਦੀ ਗਈ। ਹਾਥੀ ਬੁੱਢਾ ਹੋ ਗਿਆ। ਹਾਥੀ ਦੇ ਵਿੱਚ ਹੁਣ ਉਹ ਤਾਕਤ, ਉਹ ਜਾਨ ਨਹੀਂ ਰਹੀ ਸੀ। ਇਹ ਰਾਜੇ ਨੂੰ ਲੱਗਦਾ ਸੀ ਕਿ ਹੁਣ ਹਾਥੀ ਆ ਜਿਹੜਾ ਉਹ ਆਲਸੀ ਹੋ ਗਿਆ, ਪਰ ਫਿਰ ਵੀ ਉਹ ਹਾਥੀ ਨੂੰ ਛੱਡਣਾ ਨਹੀਂ ਸੀ ਚਾਹੁੰਦਾ। ਉਹ ਕੀ ਕਰਦਾ, ਆਪਣੇ ਮਹਿਲ ਦੇ ਵਿੱਚ ਹੀ ਇੱਕ ਟਿਕਾਣਾ ਬਣਾ ਕੇ ਦਿੰਦਾ ਹਾਥੀ ਨੂੰ ਕਿ ਹਾਥੀ ਇੱਥੇ ਹੀ ਪੱਕੇ ਤੌਰ ਤੇ ਰਹੂਗਾ, ਪਰ ਉਹ ਕੋਈ ਵੀ ਹੁਣ ਯੁੱਧ ਨਹੀਂ ਲੜੂਗਾ। ਚਲੋ ਜੀ, ਇੱਦਾਂ ਹੀ ਕੀਤਾ ਜਾਂਦਾ ਵਾ। ਹਾਥੀ ਦੇ ਲਈ ਇੱਕ ਸਪੈਸ਼ਲ ਜਗ੍ਹਾ ਤਿਆਰ ਕੀਤੀ ਜਾਂਦੀ ਆ ਤੇ ਉੱਥੇ ਹਾਥੀ ਨੂੰ ਰੱਖਿਆ ਜਾਂਦਾ ਵਾ। ਇੱਕ ਦਿਨ ਕੀ ਹੁੰਦਾ, ਹਾਥੀ ਨੂੰ ਪਿਆਸ ਲੱਗਦੀ ਆ ਤੇ ਉਹ ਤਲਾਬ ਦੇ ਵੱਲ ਨੂੰ ਜਾਣ ਦੀ ਕੋਸ਼ਿਸ਼ ਕਰਦਾ ਹਾਥੀ, ਪਰ ਉੱਥੇ ਜਾਂਦਾ ਜਾਂਦਾ ਇੱਕ ਦਲਦਲ ਜਿਹੜੀ ਉੱਥੇ ਨਾਲ ਹੀ ਸੀਗੀ, ਉਹਦੇ ਵਿੱਚ ਹਾਥੀ ਫਸ ਜਾਂਦਾ। ਹੁਣ ਉਹ ਦਲਦਲ ਦੇ ਵਿੱਚ ਹਾਥੀ ਧਸਿਆ ਜਾ ਰਿਹਾ ਤੇ ਸਾਰੇ ਪਾਸੇ ਇਹ ਜਿਹੜੀ ਖਬਰ ਆ ਪਹੁੰਚ ਜਾਂਦੀ ਆ ਕਿ ਹਾਥੀ ਦਲਦਲ ਦੇ ਵਿੱਚ ਫਸ ਗਿਆ। ਰਾਜੇ ਤੱਕ ਇਹ ਗੱਲ ਪਹੁੰਚਦੀ ਆ। ਰਾਜਾ ਆਪਣੀ ਸਾਰੀ ਟੀਮ ਦੇ ਨਾਲ ਉੱਥੇ ਸੈਨਾ ਦੇ ਨਾਲ ਪਹੁੰਚਦਾ ਵਾ। ਬਹੁਤ ਉਹਦਾ ਮਨ ਦੁਖੀ ਹੁੰਦਾ ਕਿ ਉਹਦਾ ਚਹੇਤਾ ਜਿਹੜਾ ਹਾਥੀ ਆ ਉਹ ਦਲਦਲ ਦੇ ਵਿੱਚ ਫਸਿਆ ਤੇ ਉਹ ਨਿਕਲ ਨਹੀਂ ਪਾ ਰਿਹਾ। ਉਹ ਸਾਰੀ ਸੈਨਾ ਨੂੰ ਕਹਿੰਦਾ ਵੀ ਰੱਸੀਆਂ ਲੈ ਕੇ ਆਓ, ਰੱਸੀਆਂ ਪਾ ਕੇ ਇਹਦੇ ਕੋਲ ਸੁੱਟੋ ਤੇ ਉਹ ਫੜ ਕੇ ਬਾਹਰ ਆ ਸਕੇ। ਬੜੀ ਕੋਸ਼ਿਸ਼ ਕੀਤੀ ਜਾਂਦੀ ਆ ਜੀ, ਪੂਰਾ ਜ਼ੋਰ ਲਾਇਆ ਜਾਂਦਾ ਕਿ ਹਾਥੀ ਬਾਹਰ ਆ ਜਾਵੇ, ਪਰ ਹਾਥੀ ਤੋਂ ਰੱਸੀ ਫੜ ਕੇ ਬਾਹਰ ਨਹੀਂ ਆਇਆ ਜਾਂਦਾ, ਕਿਉਂਕਿ ਉਹਦੀ ਉਮਰ ਹੋ ਗਈ ਸੀ, ਉਹਦੇ ਵਿੱਚ ਉਹ ਹੁਣ ਉਨੀ ਜਾਨ ਵੀ ਨਹੀਂ ਸੀ। ਪਰ ਇੱਕ ਜਿਹੜਾ ਮੰਤਰੀ ਰਾਜੇ ਦਾ, ਜਿਹੜਾ ਸਲਾਹਕਾਰ ਸੀ ਹਰ ਸਮੇਂ ਯੁੱਧ ਦੇ ਵਿੱਚ, ਉਹ ਵੀ ਉਹਦੇ ਨਾਲ ਸੀ ਰਾਜੇ ਦੇ, ਉਹਨੂੰ ਬੁਲਾਇਆ ਜਾਂਦਾ ਕਿ ਉਸ ਮੰਤਰੀ ਨੂੰ ਬੁਲਾਓ। ਜਦੋਂ ਉਹ ਮੰਤਰੀ ਆਉਂਦਾ, ਦੇਖਦਾ ਵੀ ਆਹ ਸੀਨ ਬਣਿਆ ਹੋਇਆ, ਉਹ ਇੱਕ ਸਲਾਹ ਦਿੰਦਾ ਵੀ ਇਹ ਉਹੀ ਹਾਥੀ ਆ ਜਿਹਨੇ ਇੰਨੇ ਯੁੱਧ ਜਿਤਾਏ ਨੇ, ਤਾਂ ਇੱਕ ਕੰਮ ਕਰੋ, ਯੁੱਧ ਵਾਲਾ ਮਾਹੌਲ ਫੇਰ ਤਿਆਰ ਕਰੋ, ਬਿਗਲ ਵਜਾਓ, ਸੈਨਾ ਇਕੱਠੀ ਕਰੋ ਤੇ ਹੋਰ ਜੋ ਵੀ ਯੁੱਧ ਦੇ ਵਿੱਚ ਹੁੰਦਾ ਉਹ ਸਾਰਾ ਕੁਝ ਇੱਥੇ ਉਹ ਜਿਹੜਾ ਮਾਹੌਲ ਤਿਆਰ ਕੀਤਾ ਜਾਵੇ ਤੇ ਇਹ ਫੇਰ ਸ਼ਾਇਦ ਹਾਥੀ ਜਨੂਨ ਦੇ ਨਾਲ ਬਾਹਰ ਆ ਜਾਵੇ। ਰਾਜੇ ਨੂੰ ਇਹ ਸਲਾਹ ਬੜੀ ਚੰਗੀ ਲੱਗਦੀ ਆ। ਉਹ ਫਟਾਫਟ ਸਾਰੀ ਸੈਨਾ ਨੂੰ ਕਹਿੰਦਾ ਵੀ ਹੋਰ ਜਿੰਨੀ ਵੀ ਸੈਨਾ ਵਾ ਸਾਰੀ ਬੁਲਾਈ ਜਾਵੇ, ਬਿਗੁਲ ਵਜਾਏ ਜਾਣ, ਯੁੱਧ ਦੀ ਤਿਆਰੀ ਕੀਤੀ ਜਾਵੇ ਤੇ ਉਹ ਸਾਰਾ ਜਿਹੜਾ ਮਾਹੌਲ ਤਿਆਰ ਕਰ ਦਿਓ ਜੋ ਆਪਾਂ ਯੁੱਧ ਵੇਲੇ ਕਰਦੇ ਸੀ ਅੱਜ ਤੋਂ ਵੀਹ ਸਾਲ ਪਹਿਲਾਂ, ਤੀਹ ਸਾਲ ਪਹਿਲਾਂ, ਹਨਾ।
ਚਲੋ ਜੀ, ਇੱਦਾਂ ਹੀ ਹੁੰਦਾ ਵਾ, ਬਿਗੁਲ ਵਜਾਏ ਜਾਂਦੇ ਆ, ਨਗਾੜੇ ਵੱਜਦੇ ਆ ਤੇ ਸਾਰਾ ਯੁੱਧ ਵਾਲਾ ਮਾਹੌਲ ਤਿਆਰ ਹੋ ਜਾਂਦਾ। ਤੇ ਇੰਨੇ ਵਿੱਚ ਹੀ ਉਹ ਹਾਥੀ ਨੂੰ ਇੰਨਾ ਜੋਸ਼ ਆ ਜਾਂਦਾ ਉਹ ਯੁੱਧ ਵਾਲਾ ਮਾਹੌਲ ਦੇਖ ਕੇ ਕਿ ਉਹ ਬਿਨਾਂ ਰੱਸੀ ਤੋਂ ਦਲਦਲ ਦੇ ਵਿੱਚੋਂ ਬਾਹਰ ਆ ਜਾਂਦਾ। ਸਾਰੇ ਬਹੁਤ ਖੁਸ਼ ਹੁੰਦੇ ਆ ਤੇ ਉਸ ਮੰਤਰੀ ਦੀ ਬਹੁਤ ਤਾਰੀਫ ਕੀਤੀ ਜਾਂਦੀ ਆ ਜਿਹਨੇ ਹਾਥੀ ਨੂੰ ਬਾਹਰ ਕੱਢਣ ਦੇ ਵਿੱਚ ਮਦਦ ਕੀਤੀ। ਦੋਸਤੋ, ਕਹਾਣੀ ਤਾਂ ਇੱਥੇ ਖਤਮ ਹੋ ਗਈ, ਪਰ ਸਿੱਖਿਆ ਸ਼ੁਰੂ ਹੁੰਦੀ ਆ। ਸਿੱਖਿਆ ਇਹ ਮਿਲਦੀ ਆ ਵੀ ਇੱਕ ਤਾਂ ਕਈ ਲੋਕ ਇਹ ਸੋਚਦੇ ਨੇ ਯਾਰ ਵੀ ਮੈਂ ਪਾਸਟ ਦੇ ਵਿੱਚ ਨਾ ਬਹੁਤ ਕੰਮ ਕੀਤਾ, ਬੜੀ ਮੇਰੇ ਵਿੱਚ ਐਨਰਜੀ ਸੀ, ਅੱਜ ਮੇਰੇ ਵਿੱਚ ਉਹ ਐਨਰਜੀ ਨਹੀਂ ਹੈਗੀ ਕਿ ਜਿੰਨਾ ਮੈਂ ਪਾਸਟ ਦੇ ਵਿੱਚ ਕੰਮ ਕਰ ਲੈਂਦਾ ਸੀ ਅੱਜ ਮੇਰੇ ਤੋਂ ਓਨਾ ਹੁੰਦਾ ਨਹੀਂ। ਨਹੀਂ, ਇੱਦਾਂ ਦਾ ਕੁਝ ਨਹੀਂ ਹੁੰਦਾ, ਸਾਰੇ ਮਨ ਦੇ ਵਹਿਮ ਹੁੰਦੇ ਨੇ। ਤੁਹਾਡਾ ਮਨ ਮਜ਼ਬੂਤ ਚਾਹੀਦਾ ਵਾ, ਤੁਸੀਂ ਕੁਝ ਵੀ ਕਰ ਸਕਦੇ ਹੋ ਕਿਸੇ ਵੀ ਉਮਰ ਦੇ ਵਿੱਚ। ਜੋ ਤੁਸੀਂ ਭੂਤਕਾਲ ਦੇ ਵਿੱਚ ਕੀਤਾ ਤੁਸੀਂ ਵਰਤਮਾਨ ਦੇ ਵਿੱਚ ਵੀ ਕਰ ਸਕਦੇ ਹੋ। ਤੇ ਦੂਜੀ ਸਿੱਖਿਆ ਇਹ ਮਿਲਦੀ ਆ ਕਿ ਕੋਈ ਵੀ ਤੁਸੀਂ ਜਿਹੜਾ ਮੁਕਾਮ ਹਾਸਲ ਕਰਨਾ ਚਾਹੁੰਦੇ ਹੋ ਉਹਦੇ ਲਈ ਕੋਈ ਉਮਰ ਨਹੀਂ ਹੁੰਦੀ। ਜਿਹੜੀ ਵੀ ਉਮਰ ਦੇ ਵਿੱਚ ਤੁਸੀਂ ਪਹੁੰਚ ਜਾਓ, ਜੇ ਤੁਹਾਡੇ ਵਿੱਚ ਜਨੂੰਨ ਆ, ਜੇ ਤੁਹਾਡੇ ਵਿੱਚ ਜਜ਼ਬਾ ਵਾ, ਤੁਸੀਂ ਕੋਈ ਵੀ ਕੰਮ ਕਿਸੇ ਵੀ ਉਮਰ ਦੇ ਵਿੱਚ ਜ਼ਰੂਰ ਕਰ ਸਕਦੇ ਹੋ। ਹੌਸਲਾ ਰੱਖਿਆ ਕਰੋ, ਆਪਣੇ ਮਨ ਨੂੰ ਤੁਸੀਂ ਜਿੱਦਾਂ ਦਾ ਬਣਾਓਗੇ ਉੱਦਾਂ ਦਾ ਹੀ ਬਣ ਜਾਣਾ। ਸੋ ਮਨ ਨੂੰ ਹਮੇਸ਼ਾ ਪੋਜ਼ੀਟਿਵ ਰੱਖਿਆ ਕਰੋ, ਮਨ ਨੂੰ ਹਮੇਸ਼ਾ ਤਾਕਤ ਦੇ ਕੇ ਰੱਖਿਆ ਕਰੋ। ਬਹੁਤ ਬਹੁਤ ਧੰਨਵਾਦ ਜੀ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ ਤੁਹਾਨੂੰ ਜਲਦੀ ਮਿਲੂੰਗਾ।